ਤਾਂ ਤੇਰੇ ਨਾਲ ਜਿੰਨੇ ਵੀ ਤੇਰੇ ਵੀਰ ਭਰਾ ਨੇ ਨਾ, ਭੈਣ ਦੀ ਲੌੜੀਏ, ਰਾਤ ਨੂੰ ਇਹਨਾਂ ਨੂੰ ਭੋਸੜਾ ਵੰਡਦੀਆਂ। ਜਾਣਦਾ ਮੈਂ ਇਹਨਾਂ ਨੂੰ। ਦੋਗਲੇ ਭੈਣ ਦੇ ਲੌੜੇ ਇੱਕ ਬੰਨੇ ਦੇ ਨਹੀਂ ਹੈਗੇ ਗਸਤੌੜੇ। ਤੂੰ ਭੈਣ ਚੋਦੀ ਜਮਾ ਹੱਦ ਕਰ ਰੱਖੀ ਆ, ਤੈਨੂੰ ਪਤਾ ਨਹੀਂ ਕਿ ਭੁੱਲ ਗਈ ਹੈਂ?
ਸਾਡਾ ਕੋਈ ਤਾਂ ਸਟੈਂਡ ਹੈਗਾ, ਤੇਰਾ ਤਾਂ ਉਹ ਵੀ ਨਹੀਂ ਹੈਗਾ। ਆ ਫੋਟੋਆਂ ਵੀਡੀਓ ਮੈਂ ਵਾਇਰਲ ਮੈਂ ਹੀ ਕੀਤੀਆਂ, ਵਾਇਰਲ ਕਰ ਲੈ ਜੋ ਕਰਨਾ ਫਿਰ।
ਭੈਣ ਦੀ ਲੌੜੀਏ ਗੱਲ, ਤੂੰ ਚੁੱਦਦੀ ਫਿਰਦੀ ਆ ਥਾਂ ਥਾਂ ਤੇ ਜਾ ਕੇ, ਨਾਈਟਾਂ ਤੂੰ ਲਾਉਣੀ ਫਿਰਦੀ ਆ, ਮੋਟਰਾਂ ਤੇ ਤੂੰ ਮਹੀਨਾ ਮਹੀਨਾ ਰਹਿੰਦੀ ਫਿਰਦੀ ਆ, ਹੈ ਕਲੰਕਾ ਤੂੰ ਭੈਣ ਦੀ ਲੌੜੀਏ ਗਸਤੌੜੇ ਆਪਦੇ। ਦੂਜਿਆਂ ਨੂੰ ਤੂੰ ਭੈਣ ਚੋਦੀ ਕਹਿੰਦੀ ਆ ਵੀ ਹਾਂ ਐ ਆ ਜੋ ਐ ਆ ਜੋ। ਤੂੰ ਕੀ ਭੈਣ ਦੀ ਲੰਨੇ ਕੀ ਨੰਬਰ ਵੰਡਿਆ ਸੀਗਾ? ਨੰਬਰ ਵੰਡਦੀ ਫਿਰਦੀਆਂ ਗਸਤੋੜੇ। ਤੇਰਾ ਨੰਬਰ ਦਾ ਭੈਣ ਦੀ ਲੌੜੀਏ ਲੋਕੀ ਬਾਥਰੂਮ 'ਚ ਲਿਖਦੇ ਫਿਰਦੇ ਵਾ। ਤਿੰਨ ਸੌ ਤਿੰਨ ਸੌ ਚ ਤੈਨੂੰ ਨਾਈਟਾਂ ਤੇ ਲੈ ਕੇ ਜਾਂਦੇ ਗਸਤੋੜੇ। ਤੂੰ ਕੀ ਕਹਿੰਦੀ ਆ sukh ratia ਚਿੱਟਾ ਪੈਂਦਾ? ਭੈਣ ਦੀ ਲੌੜੀ ਬਲੱਡ ਟੈਸਟ ਕਰਾ ਲਾ, ਜੇ ਚਿੱਟੇ ਦਾ ਇੱਕ ਕਣ ਵੀ ਨਿਕਲ ਆਇਆ ਨਾ, ਮੈਂ ਭੈਣ ਚੋਂ ਸਾਰੀ ਉਮਰ ਆਦਾ ਪੇਜ ਬੰਦ ਕਰੂੰ, ਸਾਰਾ ਕੁਝ ਬੰਦ ਕਰ ਜੂ। ਜੇ ਚਿੱਟੇ ਦਾ ਇੱਕ ਕਣ ਵੀ ਨਿਕਲ ਆਇਆ ਮੇਰੇ ਸਰੀਰ ਚੋਂ, ਜੇ ਕਿਸੇ ਨੇ ਇਹ ਸਾਬਿਤ ਕਰਤਾ ਵੀ ਹਾਂ ਮੈਂ ਚਿੱਟਾ ਪੀਂਦਾ, ਮੈਂ ਸਾਰੀ ਉਮਰ ਵਾਸਤੇ ਆਪਦਾ ਪੇਜ ਬੰਦ ਕਰ ਦੂੰ, ਕਿਸੇ ਨੂੰ ਮੂੰਹ ਨਹੀਂ ਦਿਖਾਉਂਦਾ ਤੇ ਸਾਰੀ ਉਮਰ ਤੇਰਾ ਗੋਲਾ ਬਣ ਕੇ ਰਹੂੰਗਾ। ਮਨਜੀਤ ਕੌਰ ਨੂੰ ਕਹਿਣਾ ਇਹ ਗੱਲ।